Punjab ਸਰਕਾਰ ਵੱਲੋਂ ਜਦੋਂ ਤੋਂ ਫ੍ਰੀ ਮੈਡੀਸਨਸ ਨੂੰ ਲੈ ਕੇ ਪਾਲਿਸੀ ਲਿਆਂਦੀ ਗਈ ਹੈ, ਉਸ ਤੋਂ ਬਾਅਦ ਲਗਾਤਾਰ ਹਸਪੀਟਲਸ ਵਿੱਚ ਜਿਹੜੀ ਮਰੀਜ਼ਾਂ ਦੀ ਗਿਣਤੀ ਹੈ ਉਹ ਲਗਾਤਾਰ ਵਧਣੀ ਸ਼ੁਰੂ ਹੋਈ ਹੈ। ਇਸ ਵਕਤ ਅਸੀਂ ਫਰੀਦਕੋਟ ਦੇ ਸਰਕਾਰੀ ਹਸਪਤਾਲ ਵਿੱਚ ਮੌਜੂਦ ਹਾਂ। ਸਭ ਤੋਂ ਪਹਿਲੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਕਿ ਪਰਚੀਆਂ ਕੱਟੀਆਂ ਜਾਂਦੀਆਂ ਨੇ। ਇਹ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਭੀੜ ਤੁਹਾਨੂੰ ਨਜ਼ਰ ਆਵੇਗੀ, ਕਿਉਂਕਿ ਜਿਹੜਾ ਓਪੀਡੀ ਜਿਹੜੀ ਹੈਗੀ ਹੈ ਉਹ ਕਰੀਬ-ਕਰੀਬ ਡਬਲ ਹੋ ਗਈ ਹੈ ਅਤੇ ਮੈਡੀਸਨ ਜਿਹੜੀਆਂ ਨੇ ਮਰੀਜ਼ਾਂ ਨੂੰ ਕਾਫੀ ਹੱਦ ਤੱਕ ਫ੍ਰੀ ਇੱਥੋਂ ਮਿਲ ਰਹੀਆਂ ਨੇ, ਜਿਸ ਦੇ ਕਰਕੇ ਲਗਾਤਾਰ ਓਪੀਡੀ ਵਧੀ ਹੈ ਅਤੇ ਸੰਖਿਆ ਮਰੀਜ਼ਾਂ ਦੀ ਜਿਹੜੀ ਹੈਗੀ ਆ ਉਹ ਲਗਾਤਾਰ ਵਧੀ ਹੈ। ਇਸ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਪਾਸੇ ਦਵਾਈਆਂ ਮਿਲਦੀਆਂ ਨੇ, ਜਿੱਥੋਂ ਕਿ ਲੋਕਾਂ ਨੂੰ ਟੈਸਟ ਨੂੰ ਲੈ ਕੇ ਜਿਹੜੇ ਲੈਬ ਦੇ ਟੈਸਟ ਨੇ ਉਹ ਫ੍ਰੀ ਕੀਤੇ ਜਾਂਦੇ ਨੇ ਅਤੇ ਨਾਲ ਦੀ ਨਾਲ ਜਿਹੜੀ ਦਵਾਈਆਂ ਨੇ ਉਹ ਇੱਥੇ ਫ੍ਰੀ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਡਿਸਪੈਂਸਰੀ ਹੈ ਸਰਕਾਰੀ ਹਸਪਤਾਲ ਦੀ, ਜਿੱਥੇ ਕਿ ਇਸ ਵਕਤ ਦਵਾਈਆਂ ਲੈਣ ਦੇ ਲਈ ਲੋਕ ਜਿਹੜੇ ਨੇ ਲਾਈਨਾਂ ਬਣਾ ਕੇ ਇਸ ਵਕਤ ਖੜੇ ਹੋਏ ਨੇ। ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਵੱਡੀ ਰਾਹਤ ਜਿਹੜੀ ਹੈਗੀ ਹੈ ਇੱਥੇ ਮਿਲਦੀ ਦਿਖਾਈ ਦੇ ਰਹੀ ਹੈ। ਡਿਸਪੈਂਸਰੀ ਵਿੱਚ ਤਮਾਮ ਉਹ ਦਵਾਈਆਂ ਮੌਜੂਦ ਨੇ ਜਿਹੜੀਆਂ ਦੱਸੀਆਂ ਜਾਂਦੀਆਂ ਨੇ ਕਿ ਜ਼ਿਆਦਾਤਰ ਲੋਕਾਂ ਦੇ ਇਸਤੇਮਾਲ ਵਿੱਚ ਹਮੇਸ਼ਾ ਪ੍ਰਯੋਗ ਹੁੰਦੀਆਂ ਨੇ। ਤਾਂ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਲੋਕ ਦਵਾਈਆਂ ਲੈਣ ਦੇ ਲਈ ਇੱਥੇ ਇਕੱਠਾ ਹੋਏ ਨੇ, ਦਵਾਈਆਂ ਲੈਣ ਦੇ ਲਈ ਪਹੁੰਚੇ ਹੋਏ ਨੇ। ਤੇ ਹਾਲ ਦੀ ਘੜੀ ਇਹ ਤਸਵੀਰ ਜਿਹੜੀ ਹੈਗੀ ਹੈ ਫਰੀਦਕੋਟ ਸਿਵਲ ਹਸਪੀਟਲ ਦੀ ਹੈ, ਜਿੱਥੇ ਕਿ ਦਵਾਈਆਂ ਲੈਣ ਦੇ ਲਈ ਇਸ ਵਕਤ ਲਾਈਨਾਂ ਵਿੱਚ ਲੋਕ ਲੱਗੇ ਹੋਏ ਨੇ। ਦਵਾਈਆਂ ਜਿਹੜੀਆਂ ਨੇ ਕਾਫੀ ਹੱਦ ਤੱਕ ਇੱਥੋਂ ਮਿਲ ਜਾਂਦੀਆਂ ਨੇ, ਜੋ ਕਿ ਮਰੀਜ਼ਾਂ ਦੇ ਇਲਾਜ ਦੇ ਵਿੱਚ ਕੰਮ ਆਉਂਦੀਆਂ ਨੇ। ਤਾਂ ਪੂਰੀ ਪ੍ਰਕਿਰਿਆ ਕਿਸ ਤਰੀਕੇ ਨਾਲ ਚੱਲਦੀ ਹੈ, ਕਿੰਨੀ ਗਿਣਤੀ ਵਧੀ ਹੈ ਅਤੇ ਕਿਹੜੇ ਮਹਿੰਗੇ ਇਲਾਜ ਨੇ ਜਿਹੜੇ ਇੱਥੇ ਫ੍ਰੀ ਹੋ ਰਹੇ ਨੇ, ਉਸ ਦੀ ਜਾਣਕਾਰੀ ਜਿਹੜੀ ਹੈਗੀ ਹੈ ਤੁਹਾਨੂੰ ਲੈ ਕੇ ਚੱਲਦਾ ਸਿੱਧਾ ਡਾਕਟਰ ਸਾਹਿਬ ਕੋਲ ਅਤੇ ਸੁਣਦੇ ਹਾਂ ਕੀ ਕੁਝ ਜਿਹੜਾ ਹੈ ਨਵਾਂ ਇੱਥੇ ਕੀਤਾ ਗਿਆ ਹੈ ਅਤੇ ਮਰੀਜ਼ਾਂ ਦੀ ਗਿਣਤੀ ਵਿੱਚ ਕਿੰਨਾ ਕੁ ਇਜ਼ਾਫਾ ਇਸ ਵਾਰ ਇੱਥੇ ਵੇਖਣ ਨੂੰ ਮਿਲ ਰਿਹਾ ਹੈ। ਤਾਂ ਪੂਰੀ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਸੀਨੀਅਰ ਮੈਡੀਕਲ ਅਫਸਰ ਵਿਸ਼ਵਦੀਪ ਜੀ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਹੋ, ਬੜਾ ਕੁਝ ਵੱਖਰਾ ਕਰ ਰਹੇ ਹੋ ਹਸਪੀਟਲ ਦੇ।
ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਹੋ। ਮੈਂ ਆਪਦਾ ਆਪ ਨੂੰ ਸਿਵਲ ਹਸਪਤਾਲ ਵੱਲੋਂ ਜੀ ਆਇਆਂ ਆਖਦਾ ਅਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਵੀ ਵਧੀਆ ਹੋ ਸਕੇ। ਸਾਡੇ ਪੁਰਾਣੇ ਸੀਨੀਅਰ ਮੈਡੀਕਲ ਅਫਸਰ ਜੋ ਹੁਣ ਸਿਵਲ ਸਰਜਨ ਬਣ ਕੇ ਫਾਜ਼ਿਲਕਾ ਗਏ ਨੇ, ਡਾਕਟਰ ਚੰਦਰ ਸ਼ੇਖਰ ਜੀ, ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ। ਸਾਡੇ ਡਾਕਟਰ ਮਨਿੰਦਰਪਾਲ ਜੀ ਜੋ ਸਾਡੇ ਸਿਵਲ ਸਰਜਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਜਿੰਨਾ ਵੀ ਅਸੀਂ ਅੱਛਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਾਰੇ ਕੋਸ਼ਿਸ਼ ਸਾਰਿਆਂ ਨਾਲ ਰਲ ਮਿਲ ਕੇ ਕਰ ਰਹੇ ਹਾਂ ਕੰਮ।
ਡਾਕਟਰ ਸਾਹਿਬ, ਕਿੰਨਾ ਕੁ ਫਰਕ ਪਿਆ ਪਹਿਲੇ ਨਾਲੋਂ ਤੇ ਹੁਣ ਨਾਲੋਂ? ਦੱਸਦੇ ਨੇ ਕਿ ਓਪੀਡੀ ਡਬਲ ਹੋ ਗਈ ਹੈ ਕਹਿੰਦੇ ਕਿ ਹਸਪੀਟਲ ਦੀ।
ਹਾਂਜੀ ਹਾਂਜੀ ਬਿਲਕੁਲ। ਸਾਡੀ ਜਿਹੜੀ ਓਪੀਡੀ ਹੈ, ਪਹਿਲਾਂ ਛੇ ਸੌ ਬਾਹਠ ਦੇ ਕਰੀਬ ਸਾਡੇ ਕੋਲ ਡੇਲੀ ਆਪਰੇਸ਼ਨ ਆ ਰਹੇ ਸੀ, ਹੁਣ ਇਸ ਟਾਈਮ ਸਾਡੀ ਐਵਰੇਜ ਗਿਆਰਾਂ ਸੌ ਪਚਾਨਵੇਂ ਦੀ ਚੱਲ ਰਹੀ ਹੈ। ਇਹ ਸਾਰਾ ਫ੍ਰੀ ਮੈਡੀਸਿਨ ਇਨੀਸ਼ੀਏਟਿਵ ਜਿਹੜਾ ਸ਼ੁਰੂ ਹੋਇਆ, ਸਾਰੀਆਂ ਫ੍ਰੀ ਡਰੱਗਸ ਜਿਹੜੀਆਂ ਸਿਵਲ ਹਸਪਤਾਲ ਚੋਂ ਮਿਲ ਰਹੀਆਂ ਅਤੇ ਇਹਦੇ ਨਾਲ ਨਾਲ ਜੋ ਫ੍ਰੀ ਟੈਸਟ ਹੋ ਰਹੇ ਹੈ, ਉਹਦੇ ਕਾਰਨ ਹੀ ਪੋਸੀਬਲ ਹੋਇਆ, ਜੋ ਸਰਕਾਰ ਵੱਲੋਂ ਇਹ ਸਾਨੂੰ ਸਾਰਾ ਕੁਛ ਅਵੇਲੇਬਲ ਹੋਇਆ ਉਹਦੇ ਕਰਕੇ।
ਅ, ਜ਼ਿਆਦਾਤਰ ਗਰੀਬ ਤਬਕੇ ਦੇ ਲੋਕ, ਪਹਿਲੇ ਕਹਿੰਦੇ ਸੀਗੇ ਕਿ ਜਿਹੜੇ ਗਰੀਬ ਨੇ ਉਹੀ ਸਰਕਾਰੀ ਹਸਪਤਾਲਾਂ ਵਿੱਚ ਜਾਂਦੇ ਨੇ, ਪਰ ਹੁਣ ਵੇਖਣ ਵਿੱਚ ਵੀ ਰਿਹਾ ਕਿ ਚੰਗੇ ਚੰਗੇ ਲੋਕ ਜਿਹੜੇ ਨੇ ਉਹ ਵੀ ਅ, ਸਿਵਲ ਹਸਪੀਟਲ ਦਾ ਰੁਖ ਕਰਦੇ ਨਜ਼ਰ ਆ ਰਹੇ ਨੇ।
ਸਰ, ਮੈਂ ਇਸ ਗੱਲ ਨਾਲ ਤੁਹਾਡੇ ਤੋਂ ਥੋੜ੍ਹਾ ਜਿਹਾ ਡਿਫਰ ਕਰਾਂਗਾ। ਸਰਕਾਰੀ ਹਸਪਤਾਲਾਂ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਉਸ ਹਸਪਤਾਲ 'ਚ ਮਰੀਜ਼ ਜਾਂਦੇ ਆ ਜਿੱਥੇ ਉਹਨਾਂ ਨੂੰ ਫੈਸਿਲਿਟੀਜ਼ ਮਿਲਦੀਆਂ ਹੋਣ। ਇਹਦੇ ਵਿੱਚ ਗਰੀਬ ਅਮੀਰ ਦਾ ਚੱਕਰ ਨਹੀਂ ਹੁੰਦਾ। ਹੁਣ ਸਾਡੇ ਕੋਲ ਹਰ ਤਬਕੇ ਦੇ, ਹਰ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਆ, ਕਿਉਂਕਿ ਸਾਡਾ ਹਸਪਤਾਲ ਉਹਨਾਂ ਦੇ ਸਾਰੀਆਂ ਫੈਸਿਲਿਟੀਜ਼, ਉਹਨਾਂ ਦੀਆਂ ਸਾਰੀਆਂ ਜ਼ਰੂਰਤਾਂ ਦੀ ਪੂਰਤੀ ਕਰਦਾ ਹੈ। ਚਾਹੇ ਉਹ ਗਰੀਬ ਹੋਵੇ, ਚਾਹੇ ਅਮੀਰ ਹੋਵੇ, ਉਹਨਾਂ ਨੂੰ ਸਾਡੇ ਡਾਕਟਰਸ ਬਹੁਤ ਹੀ ਸੁਚੱਜੇ ਢੰਗ ਨਾਲ ਦੇਖਦੇ ਆ, ਬਹੁਤ ਹੀ ਸਹੀ ਤਰੀਕੇ ਨਾਲ ਉਹਨਾਂ ਦੇ ਟੈਸਟ ਹੁੰਦੇ ਆ ਅਤੇ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇ, ਜੋ ਟੈਸਟ ਨੇ, ਜੋ ਦਵਾਈਆਂ ਨੇ, ਉਹ ਸਾਰਾ ਕੁਝ ਸਾਡੇ ਕੋਲ ਮੌਜੂਦ ਹੈ। ਅਸੀਂ ਇੱਥੇ ਗੋਡੇ ਬਦਲ ਰਹੇ ਹਾਂ, ਚੂਲੇ ਬਦਲ ਰਹੇ ਹਾਂ, ਅੱਖਾਂ ਦੇ ਕੈਟਰੈਕਟ ਦੇ ਆਪਰੇਸ਼ਨ ਕਰ ਰਹੇ ਹਾਂ, ਡਾਇਲਾਸਿਸ ਦੀਆਂ ਮਸ਼ੀਨਾਂ ਸਾਡੇ ਕੋਲ ਚਾਰ ਹੋਰ ਆ ਰਹੀਆਂ। ਤੁਹਾਨੂੰ ਜਾਣਕਾਰੀ ਦੇ ਰਿਹਾ ਕਿ ਇਹ ਚਾਰ ਮਸ਼ੀਨਾਂ ਹੋਰ ਆ ਜਾਣਗੀਆਂ ਤਾਂ ਹੋਰ ਵੀ ਸੁਚੱਜੇ ਢੰਗ ਦੇ ਨਾਲ ਇਹਨਾਂ ਦਾ ਜੋ ਕੰਮ ਕੀਤਾ ਜਾਵੇਗਾ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਬਾਹਰ ਲੱਗ ਦੇਖ ਰਹੇ ਸੀਗੇ ਕਿ ਭੀੜ ਬਹੁਤ ਜ਼ਿਆਦਾ ਖਿੜਕੀਆਂ ਦੇ ਉੱਤੇ, ਤੇ ਦਿਨ ਦੀ ਓਪੀਡੀ ਕਿੰਨੀ ਹੋ ਜਾਂਦੀ ਹੈ ਪਰ ਡੇ ਦੀ ਆਪਾਂ ਗੱਲ ਕਰੀਏ ਤਾਂ?
ਗਿਆਰਾਂ ਸੌ ਪਚਾਨਵੇਂ ਐਵਰੇਜ ਸਾਡੀ ਚੱਲ ਰਹੀ ਹੈ ਜੀ, ਜਿਹੜੀ ਪਹਿਲਾਂ ਛੇ ਸੌ ਦੋ ਦੇ ਅਰਾਊਂਡ ਸੀਗੀ।
ਹੋਰ ਵੱਖਰਾ ਇਹੋ ਜਿਹਾ ਕੀ ਕੀਤਾ ਜਾ ਰਿਹਾ ਵੱਡੇ ਲੈਵਲ ਤੇ ਜਿਸ ਨਾਲ ਕਿ ਅ, ਲੋਕ ਲੋਕਾਂ ਦਾ ਦੱਸਦੇ ਕਿ ਲੱਖਾਂ ਰੁਪਇਆ ਬਚਾ ਰਹੇ ਹੋ ਤੁਸੀਂ?
ਸਰ ਦੇਖੋ, ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਸ ਤਰ੍ਹਾਂ ਗੋਡੇ ਅਤੇ ਚੂਲੇ ਦੇ ਜਿਹੜੇ ਆਪਰੇਸ਼ਨ ਹੈ, ਉਹਦਾ ਅਰਾਊਂਡ ਦੋ ਤੋਂ ਲੈ ਕੇ ਤਿੰਨ, ਸਾਢੇ ਤਿੰਨ ਲੱਖ ਰੁਪਏ ਤੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਖਰਚਾ ਹੈ। ਅਸੀਂ ਇਹ ਸ਼ੋਰਟੀ ਨਾਲ ਕਹਿੰਦੇ ਹਾਂ ਕਿ ਜਿਹੜਾ ਸਾਡੇ ਕੋਲ ਆ ਕੇ ਗੋਡੇ ਜਾਂ ਚੂਲੇ ਦਾ ਆਪਰੇਸ਼ਨ ਕਰਵਾਉਂਦਾ ਹੈ, ਉਹਨੂੰ ਇੱਥੇ ਸੇਵਾ ਵੀ ਵੱਧ ਹੋਵੇਗੀ, ਉਹਦਾ ਧਿਆਨ ਵੀ ਇੱਥੇ ਵੱਧ ਰੱਖਿਆ ਜਾਵੇਗਾ ਅਤੇ ਉਹਦਾ ਇੱਕ ਵੀ ਪੈਸਾ ਸਿਵਲ ਹਸਪਤਾਲ ਦੇ ਵਿੱਚ ਨਹੀਂ ਲੱਗੇਗਾ। ਇਸ ਗੱਲ ਦੀ ਸ਼ੋਰਟੀ ਮੈਂ ਇਸ ਚੇਅਰ 'ਤੇ ਬੈਠ ਕੇ ਤੁਹਾਨੂੰ ਦੇ ਸਕਦਾ।
ਅ, ਲੋਕ ਹੁਣ ਲ- ਲੱਗ ਰਿਹਾ ਖੁਸ਼ ਨਜ਼ਰ ਆ ਰਹੇ ਲੋਕ ਕਿ ਇਸ ਚੀਜ਼ ਨਾਲ ਕਿ ਅ, ਜਿਹੜਾ ਸਰਕਾਰ ਨੇ ਕਿਹਾ ਸੀਗਾ ਸਿਹਤ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਕਿ ਸਿਹਤ ਪੱਖੀ ਜਿਹੜਾ ਹੈਗਾ ਲੋਕਾਂ ਧਿਆਨ ਜ਼ਿਆਦਾ ਰੱਖਿਆ ਜਾਵੇਗਾ।
ਬਿਲਕੁਲ ਜੀ ਬਿਲਕੁਲ, ਲੋਕ ਵੀ ਖੁਸ਼ ਨੇ, ਸਾਰੇ ਲੋਕ ਖੁਸ਼ ਨੇ, ਕਿਉਂਕਿ ਜੋ ਇੱਕ ਸਰਕਾਰ ਦੀ ਪਾਲਿਸੀ ਹੁੰਦੀ ਹੈ ਕਿ ਲੋਕਾਂ ਨੂੰ ਜੋ ਚੰਗੀ ਸਿਹਤ ਦੇਣੀ ਹੈ, ਉਸ ਦੇ ਵਿੱਚ ਸਰਕਾਰ ਪੂਰੀ ਤਰ੍ਹਾਂ ਲੋਕਾਂ ਦਾ ਸਹਿਯੋਗ ਦੇ ਰਹੀ ਹੈ ਅਤੇ ਸਰਕਾਰੀ ਹਸਪਤਾਲ ਆਪਣੇ ਮੈਨੂੰ ਲੱਗਦਾ ਇਸ ਕਦਮ ਦੇ ਵਿੱਚ ਪੂਰੀ ਤਰ੍ਹਾਂ ਸਫਲ ਨਜ਼ਰ ਆ ਰਹੇ ਹੈ।
ਸਰ, ਅ, ਜੋ ਗਰਭਵਤੀ ਮਹਿਲਾਵਾਂ ਨੇ ਉਹਨਾਂ ਲਈ ਵਿਸ਼ੇਸ਼ ਤੌਰ ਤੇ ਕਿਸ ਤਰੀਕੇ ਦੀ ਇੱਥੇ ਜਿਹੜੀ ਹੈਗੀ ਹੈ ਯੋਜਨਾਵਾਂ ਨੇ ਜਾਂ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਨੇ ਇੱਥੇ ਵੱਖਰੀਆਂ ਨੇ?
ਗਰਭਵਤੀ ਫੈਲ ਮਹਿਲਾਵਾਂ ਲਈ ਜਿੰਨੇ ਵੀ ਆਪਰੇਸ਼ਨ ਨੇ, ਜੋ ਡਿਲੀਵਰੀ ਹੈ, ਉਹ ਸਾਰਾ ਕੁਝ ਫ੍ਰੀ ਹੈ। ਉਹਨਾਂ ਦਾ ਜੋ ਚੈੱਕਅਪ ਹੈ, ਉਹ ਸਾਡੀਆਂ ਏ ਐਨ ਐਮਸ ਅਤੇ ਆਸ਼ਾ ਵਰਕਰਸ ਵੱਲੋਂ ਪਹਿਲਾਂ ਜਾ ਕੇ ਘਰੇ ਕੀਤਾ ਜਾਂਦਾ ਹੈ, ਜਿਹਦੇ ਵਿੱਚੋਂ ਹਾਈ ਰਿਸਕ ਪ੍ਰੈਗਨੈਂਸੀਜ਼ ਹੁੰਦੀਆਂ। ਹਾਈ ਰਿਸਕ ਪ੍ਰੈਗਨੈਂਸੀਜ਼ ਤੋਂ ਭਾਵ ਹੈ ਕਿ ਜਿਨ੍ਹਾਂ ਦਾ ਪਹਿਲਾਂ ਸਜ਼ੇਰੀਅਨ ਹੋਇਆ ਹੈ ਜਾਂ ਕਿਸੇ ਬਿਮਾਰੀ ਤੋਂ ਪੀੜਤ ਨੇ ਜਾਂ ਕਹਿ ਲਓ ਉਹਨਾਂ ਦਾ ਉਮਰ ਥੋੜ੍ਹੀ ਜ਼ਿਆਦਾ ਹੈ, ਉਹਨਾਂ ਸਾਰਿਆਂ ਦਾ ਅਸੀਂ ਵਿਸ਼ੇਸ਼ ਕਰ ਧਿਆਨ ਰੱਖਦੇ ਹਾਂ ਅਤੇ ਉਹ ਇੱਥੇ ਲੈ ਕੇ ਆਉਂਦੀਆਂ। ਉਹਨਾਂ ਦੇ ਡਿਲੀਵਰੀ ਤੱਕ, ਈਵਨ ਕਿ ਉਹਨਾਂ ਦਾ ਸਜ਼ੇਰੀਅਨ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਅਸੀਂ ਡਾਈਟ ਵੀ ਦਿੰਦੇ ਹਾਂ, ਤੇ ਜੋ ਕੋਈ ਵੀ ਟੈਸਟ ਦੀ ਜ਼ਰੂਰਤ ਹੋਵੇ, ਉਹਨਾਂ ਨੂੰ ਘਰੋਂ ਚਾਹੇ ਲੈ ਕੇ ਆਉਣਾ ਹੋਵੇ, ਚਾਹੇ ਛੱਡ ਕੇ ਆਉਣਾ ਹੋਵੇ, ਉਸ ਦੀ ਫੈਸਿਲਿਟੀ ਵੀ ਸਾਡੇ ਹਸਪਤਾਲ ਦੇ ਵਿੱਚ ਮੌਜੂਦ ਹੈ। ਔਰ ਇਹ ਸਾਰਾ ਕੁਝ ਜਿਹੜਾ ਹੈ ਉਹ ਬਿਲਕੁਲ ਫ੍ਰੀ ਆਫ ਕਾਸਟ, ਪੇਸ਼ੈਂਟ ਤੋਂ ਇੱਕ ਵੀ ਪੈਸਾ ਨਹੀਂ ਲਿਆ ਜਾਂਦਾ।
ਦੱਸਦੇ ਨੇ ਕਿ ਅਲਟਰਾਸਾਊਂਡ ਦੀ ਮਸ਼ੀਨ ਜਿਹੜੀ ਬੜੀ ਹਾਈਟੈਕ ਮੰਗਵਾਈ ਹੈ ਤੁਸੀਂ ਹੁਣ।
ਨਹੀਂ ਸਰ, ਅਸੀਂ ਅਸੀਂ ਤਾਂ ਸਰਕਾਰ ਨੂੰ ਇੱਕ ਰਿਕੁਐਸਟ ਹੀ ਕਰ ਸਕਦੇ ਹਾਂ। ਸਰਕਾਰ ਨੇ ਆਪਣੇ ਪੱਧਰ ਤੇ, ਸਾਡੇ ਡਾਇਰੈਕਟਰ ਸਾਹਿਬ ਨੇ, ਡਾਕਟਰ ਅਨਿਲ ਗੋਇਲ ਜੀ ਹੈ, ਉਹਨਾਂ ਦੇ ਜਿਹੜੇ ਯਤਨਾਂ ਸਦਕਾ ਉਹ ਮਸ਼ੀਨ ਸਾਡੇ ਕੋਲ ਪ੍ਰਾਪਤ ਹੋ ਗਈ ਹੈ। ਤੇ ਔਰ ਖੁਸ਼ੀ ਦੀ ਗੱਲ ਹੈ ਕਿ ਇਹ ਮਸ਼ੀਨਾਂ ਦੋ ਆਈਆਂ, ਇੱਕ ਸਾਡੇ ਕੋਲ ਆਈ ਹੈ, ਇੱਕ ਕੋਟਕਪੂਰਾ ਵਿਖੇ ਆਈ ਹੈ ਤੇ ਤੀਜੀ ਮਸ਼ੀਨ ਵੀ ਇੱਕ ਜਿਹੜੀ ਹੈ ਜੈਤੋ ਵਿਖੇ ਬਹੁਤ ਜਲਦੀ ਆ ਰਹੀ ਹੈ। ਤੇ ਸਾਡਾ ਜਿਹੜਾ ਜ਼ਿਲ੍ਹਾ ਹੈ, ਇਹ ਮੈਨੂੰ ਲੱਗਦਾ ਇੱਕ ਨੰਬਰ ਤੇ ਹੋਵੇਗਾ ਪੰਜਾਬ ਦੇ ਵਿੱਚ।
ਪਹਿਲੇ ਵੀ ਸੁਣਿਆ ਅਵਾਰਡਸ ਮਿਲ ਚੁੱਕੇ ਨੇ ਤੁਹਾਡੇ ਹਸਪੀਟਲ ਨੂੰ।
ਸਰ, ਸਾਡੇ ਹਸਪੀਟਲ ਨੂੰ ਸਾਨੂੰ ਸਾਡੇ ਹਸਪੀਟਲ ਨੂੰ ਅਵਾਰਡ ਇਸ ਕਰਕੇ ਮਿਲਦੇ ਆ ਕਿਉਂਕਿ ਸਾਡਾ ਜਿਹੜਾ ਹਸਪਤਾਲ ਦਾ, ਚਾਹੇ ਉਹ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਹੋਣ, ਚਾਹੇ ਐਸਐਮਓ ਹੋਣ ਤੇ ਚਾਹੇ ਸਾਡੇ ਡਾਕਟਰਸ ਹੋਣ, ਤੋਂ ਲੈ ਕੇ ਜਿੰਨਾ ਵੀ ਪੈਰਾਮੈਡੀਕਲ ਸਟਾਫ ਤੇ ਸਫਾਈ ਸੇਵਕ ਤੱਕ, ਸਾਰੇ ਜਿਹੜੇ ਆਪਣਾ ਕੰਮ ਤਨਦੇਹੀ ਨਾਲ ਕਰਦੇ ਆ, ਜਿੰਨਾ ਵੀ ਹੋ ਸਕੇ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਕੋਈ ਕੋਈ ਕਸਰ ਨਹੀਂ ਛੱਡਦੇ।
ਸਰ, ਅਖੀਰ ਵਿੱਚ ਇੱਕ ਲੋਕਾਂ ਨੂੰ ਅਪੀਲ ਵੀ ਤੁਹਾਡੇ ਵੱਲੋਂ ਜ਼ਰੂਰ ਕਰਨਾ ਚਾਹਾਂਗੇ, ਅ, ਜਿਹੜੇ ਲੋਕ ਅ, ਕਿ ਮਹਿੰਗੇ ਹਸਪੀਟਲਾਂ ਦਾ ਰੁਖ ਕਰਦੇ ਨੇ, ਕਿਤੇ ਨਾ ਕਿਤੇ ਕਰਜ਼ਾਈ ਹੋ ਜਾਂਦੇ ਨੇ ਕਿ ਚੰਗਾ ਇਲਾਜ ਮਿਲ ਸਕੇ, ਉਹ ਸਭ ਕੁਝ ਇੱਥੇ ਅਵੇਲੇਬਲ ਹੈਗਾ ਹੈ। ਉਹਨਾਂ ਲਈ ਕਿ ਵਿਸ਼ੇਸ਼ ਤੌਰ ਤੇ ਕੀ ਅਪੀਲ ਹੈ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਇੱਕ ਵਾਰੀ ਆ ਕੇ ਸਾਡੇ ਹਸਪਤਾਲ ਦੇ ਵਿੱਚ ਇੱਥੋਂ ਇਲਾਜ ਕਰਵਾ ਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗੇਗਾ ਕਿ ਤੁਸੀਂ ਉੱਥੇ ਇੰਨਾ ਪੈਸਾ ਖਰਚ ਕਰਵਾ ਕੇ ਜੋ ਇਲਾਜ ਕਰਵਾ ਰਹੇ ਸੀ, ਇੱਥੇ ਇੱਕ ਤਾਂ ਤੁਹਾਨੂੰ ਬਿਲਕੁਲ ਫ੍ਰੀ ਇਲਾਜ ਮਿਲੇਗਾ, ਸੈਕੰਡਲੀ ਤੁਹਾਨੂੰ ਪੂਰੀਆਂ ਸਹੂਲਤਾਂ ਇੱਥੇ ਮਿਲਣੀਆਂ। ਜੇਕਰ ਫਿਰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ ਤਾਂ ਉਹ ਕਿਸੇ ਵੀ ਟਾਈਮ ਆ ਕੇ ਮੈਨੂੰ ਜਾਂ ਮਾਨਯੋਗ ਸਾਡੇ ਸਿਵਲ ਸਰਜਨ ਸਾਹਿਬ ਨੂੰ ਪਰਸਨਲ ਤੌਰ ਤੇ ਮਿਲ ਸਕਦਾ ਹੈ। ਤੇ ਇਸ ਦੇ ਨਾਲ ਨਾਲ ਮੈਂ ਥੋੜ੍ਹੀ ਜਿਹੀ ਇੱਕ ਲੋਕਾਂ ਨੂੰ ਅਪੀਲ ਵੀ ਕਰਨਾ ਚਾਹਾਂਗਾ ਕਿ ਜਿਵੇਂ ਸਾਡੇ ਕੋਲ ਰਸ਼ ਇੰਨਾ ਜ਼ਿਆਦਾ ਚੱਲ ਰਿਹਾ ਹੈ, ਕਈ ਵਾਰੀ ਉਹਦੇ ਵਿੱਚ ਥੋੜ੍ਹਾ ਦੇਰ ਲਾਈਨ ਦੇ ਵਿੱਚ ਲੱਗਣਾ ਕਈ ਵਾਰੀ ਪੈਂਦਾ ਹੈ, ਤਾਂ ਉਹਦੇ ਵਿੱਚ ਸਾਡਾ ਸਹਿਯੋਗ ਜ਼ਰੂਰ ਕਰਨ। ਬਹੁਤ ਬਹੁਤ ਧੰਨਵਾਦ।
Thank you very much. ਤਾਂ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਸੀਗੇ ਅ, ਵਿਸ਼ਵਦੀਪ ਜੀ, ਪੂਰੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਹੈ ਕਿ ਕਿਸ ਤਰੀਕੇ ਨਾਲ ਇਹ ਹਸਪੀਟਲ ਇਸ ਵਕਤ ਲੋਕਾਂ ਦੀ ਜ਼ਰੂਰਤਾਂ ਤੇ ਖਰਾ ਉਤਰ ਰਿਹਾ ਤੇ ਓਪੀਡੀ ਦੀ ਗਿਣਤੀ ਦੀ ਗੱਲ ਕੀਤੀ ਜਾਵੇ, ਜਦੋਂ ਦੀ ਨਵੀਂ ਪਾਲਿਸੀ ਸਰਕਾਰ ਨੇ ਦਵਾਈਆਂ ਨੂੰ ਲੈ ਕੇ ਜਾਰੀ ਕੀਤੀ ਹੈ, ਉਸ ਤੋਂ ਬਾਅਦ ਲਗਾਤਾਰ ਦੁੱਗਣੀ ਦੇ ਕਰੀਬ ਜਿਹੜੀ ਹੈਗੀ ਇੱਥੇ ਅ, ਮਰੀਜ਼ਾਂ ਦੀ ਗਿਣਤੀ ਵਧੀ ਹੈ। ਤਾਂ ਹਾਲ ਦੀ ਘੜੀ ਡਾਕਟਰ ਅਤੇ ਇੱਥੋਂ ਦਾ ਸਟਾਫ ਜਿਹੜਾ ਹੈਗਾ ਉਹ ਕੋਸ਼ਿਸ਼ ਕਰ ਰਿਹਾ। ਫਿਲਹਾਲ ਵੇਖਦੇ ਹਾਂ ਕਿ ਜਿਹੜਾ ਇੱਥੇ ਰਸ਼ ਪੈ ਰਿਹਾ ਹੈ, ਬਹੁਤ ਜ਼ਿਆਦਾ ਰਸ਼ ਅ, ਜਿਹੜਾ ਲੋਕਾਂ ਦੇ ਵੇਖਣ ਨੂੰ ਮਿਲ ਰਿਹਾ ਹੈ, ਦੱਸਿਆ ਜਾ ਰਿਹਾ ਕਿ ਉਸ ਨੂੰ ਸਹੀ ਕਰਨ ਦੇ ਲਈ ਹੋਰ ਖਿੜਕੀਆਂ ਵੀ ਖੋਲ੍ਹੀਆਂ ਜਾ ਰਹੀਆਂ ਨੇ। ਵੇਖਦੇ ਸਰਕਾਰ ਇਸ ਪੂਰੇ ਮਸਲੇ ਤੇ ਅਗਲਾ ਸਟੈਪ ਕਿਸ ਤਰੀਕੇ ਦਾ ਲੈਂਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।